ਇੱਕ ਵਾਰ ਟ੍ਰੇਨ ਦੇ ਇੱਕ ਡੱਬੇ ਵਿੱਚ ਬਜ਼ੁਰਗ ਬਾਪੂ ਸਫ਼ਰ ਕਰ ਰਿਹਾ ਸੀ ਅਤੇ ਉਸੇ ਡੱਬੇ ਦੇ ਵਿੱਚ ਦਸਾਂ ਬੰਦਿਆਂ ਦਾ ਇੱਕ ਗਰੁੱਪ ਆ ਕੇ ਬੈਠ ਜਾਂਦਾ ਹੈ। ਉਹ ਬੰਦੇ ਬਾਪੂ ਜੀ ਦੇ ਸਾਹਮਣੇ ਵਾਲੀਆਂ ਸੀਟਾਂ 'ਤੇ ਆ ਕੇ ਬੈਠ ਜਾਂਦੇ ਨੇ। ਕੁਛ ਸਮਾਂ ਸ਼ਾਂਤ ਰਹਿਣ ਤੋਂ ਬਾਅਦ ਉਹਨਾਂ ਵਿੱਚੋਂ ਇੱਕ ਕਹਿੰਦਾ, ਆਪਾਂ ਕੋਈ ਨਾ ਕੋਈ ਮਜ਼ਾਕ ਕਰਦੇ ਹਾਂ। ਤਾਂ ਦੂਸਰਾ ਕਹਿੰਦਾ, ਕਿਉਂ ਨਾ ਆਪਾਂ ਟ੍ਰੇਨ ਦੀ ਚੈਨ ਖਿੱਚ ਦਈਏ। ਤਾਂ ਤੀਸਰਾ ਕਹਿੰਦਾ, ਜੇ ਆਪਾਂ ਟ੍ਰੇਨ ਦੀ ਚੈਨ ਖਿੱਚ ਦਿੱਤੀ ਤਾਂ ਆਪਾਂ ਨੂੰ ਜੁਰਮਾਨਾ ਪੈ ਜਾਵੇਗਾ। ਅਗਲਾ ਕਹਿੰਦਾ, ਜੇ ਆਪਾਂ ਨੂੰ ਜੁਰਮਾਨਾ ਪਵੇਗਾ ਤਾਂ ਆਪਾਂ ਸਾਰੇ ਜਣੇ ਚੰਦਾ ਇਕੱਠਾ ਕਰ ਲੈਂਦੇ ਹਾਂ। ਸਾਰਿਆਂ ਨੇ ਰਲ ਕੇ ਐਵੇਂ ਹੀ ਕੀਤਾ। ਉਹਨਾਂ ਨੇ ਇੱਦਾਂ ਕਰਕੇ ਪੰਜ ਹਜ਼ਾਰ ਰੁਪਈਆ ਇਕੱਠਾ ਕਰ ਲਿਆ ਅਤੇ ਹੁਣ ਗੱਡੀ ਦੀ ਚੈਨ ਖਿੱਚ ਦਿੱਤੀ। ਟ੍ਰੇਨ ਰੁਕ ਗਈ। ਟ੍ਰੇਨ ਦੀ ਪੁਲਿਸ ਆਈ। ਉਹਨਾਂ ਨੇ ਪੁੱਛਿਆ ਬਈ ਗੱਡੀ ਕਿਸ ਨੇ ਰੋਕੀ ਹੈ, ਚੈਨ ਕਿਉਂ ਖਿੱਚੀ ਹੈ? ਤਾਂ ਉਹਨਾਂ ਸਾਰਿਆਂ ਨੇ ਬਾਪੂ ਵੱਲ ਨੂੰ ਉਂਗਲ ਕਰਕੇ ਕਹਿ ਦਿੱਤਾ ਕਿ ਇਸ ਟ੍ਰੇਨ ਦੀ ਚੈਨ ਬਾਪੂ ਨੇ ਖਿੱਚੀ ਹੈ। ਤਾਂ ਪੁਲਿਸ ਵਾਲੇ ਪੁੱਛਦੇ ਨੇ, ਬਾਪੂ ਜੀ, ਟ੍ਰੇਨ ਦੀ ਚੈਨ ਤੁਸੀਂ ਖਿੱਚੀ ਹੈ? ਬਾਪੂ ਜੀ ਕਹਿਣ ਲੱਗੇ, ਹਾਂ ਪੁੱਤ, ਟ੍ਰੇਨ ਦੀ ਚੈਨ ਮੈਂ ਹੀ ਖਿੱਚੀ ਆ ਅਤੇ ਟ੍ਰੇਨ ਮੈਂ ਹੀ ਰੋਕੀ ਆ। ਪੁਲਿਸ ਵਾਲਿਆਂ ਨੇ ਪੁੱਛਿਆ, ਤੁਸੀਂ ਕਿਉਂ ਖਿੱਚੀ ਹੈ? ਤਾਂ ਬਾਪੂ ਕਹਿਣ ਲੱਗੇ, ਇਹਨਾਂ ਨੇ ਮੇਰਾ ਪੰਜ ਹਜ਼ਾਰ ਰੁਪਈਆ ਚੋਰੀ ਕਰ ਲਿਆ ਹੈ। ਤਾਂ ਪੁਲਿਸ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਪੰਜ ਹਜ਼ਾਰ ਰੁਪਈਆ ਚੋਰੀ ਕੀਤਾ ਹੈ? ਉਹ ਕਹਿਣ ਲੱਗੇ, ਨਹੀਂ, ਅਸੀਂ ਨਹੀਂ ਕੀਤਾ। ਬਾਪੂ ਤਾਂ ਸਭ ਕੁਝ ਦੇਖ ਰਿਹਾ ਸੀ ਜਦੋਂ ਉਹਨਾਂ ਨੇ ਚੰਦਾ ਇਕੱਠਾ ਕੀਤਾ ਹੈ। ਬਾਪੂ ਨੇ ਸਾਰੇ ਨੋਟ ਗਿਣਾ ਦਿੱਤੇ ਕਿ ਇੰਨੇ ਨੋਟ ਪੰਜ ਸੌ ਦੇ, ਇੰਨੇ ਨੋਟ ਦੋ ਸੌ ਦੇ, ਇੰਨੇ ਨੋਟ ਸੌ ਰੁਪਏ ਦੇ ਅਤੇ ਇੰਨੇ ਪੰਜਾਹ ਰੁਪਏ ਦੇ। ਜਦੋਂ ਤਲਾਸ਼ੀ ਲਈ ਗਈ ਤਾਂ ਵਾਕਈ ਉਹਨਾਂ ਦੇ ਕੋਲ, ਜਿਹੜਾ ਉਹਨਾਂ ਦਾ ਮੁਖੀ ਸੀ, ਉਸ ਕੋਲ ਪੰਜ ਹਜ਼ਾਰ ਰੁਪਈਆ ਨਿਕਲਿਆ। ਤਾਂ ਪੁਲਿਸ ਨੇ ਉਹ ਪੰਜ ਹਜ਼ਾਰ ਰੁਪਈਆ ਬਾਪੂ ਨੂੰ ਦਵਾ ਦਿੱਤਾ। ਨਾਲੇ ਕਹਿਣ ਲੱਗੇ, ਬਾਪੂ ਜੀ, ਧੰਨਵਾਦ ਤੁਹਾਡਾ ਇਹੋ ਜਿਹੇ ਚੋਰਾਂ ਨੂੰ ਫੜਾਉਣ ਦੇ ਲਈ। ਕਹਾਣੀ ਤੋਂ ਸੀਖ ਇਹ ਮਿਲਦੀ ਹੈ ਕਿ ਬਜ਼ੁਰਗਾਂ ਦੀ ਚਿੱਟੀ ਦਾੜ੍ਹੀ ਐਵੇਂ ਨਹੀਂ ਹੁੰਦੀ। ਬਜ਼ੁਰਗਾਂ ਦਾ ਹੌਸਲਾ ਬਹੁਤ ਵੱਡਾ ਹੁੰਦਾ ਹੈ। ਬਜ਼ੁਰਗਾਂ ਦੇ ਨਾਲ ਉੱਠਿਆ ਬੈਠਿਆ ਕਰੋ, ਬਜ਼ੁਰਗਾਂ ਦੀ ਸਲਾਹ ਮੰਨਿਆ ਕਰੋ। ਐਵੇਂ ਨਾ ਸਮਝਿਆ ਕਰੋ ਕਿ ਅਸੀਂ ਸਿਆਣੇ ਹਾਂ ਅਤੇ ਬਜ਼ੁਰਗ ਕਮਲੇ ਆ।